ਲਓ ਜੀ, ਨੀਲੀ ਰਾਵੀ ਦੇ ਵਿੱਚ ਦੋ ਅੰਦ ਕੈਟਾਗਰੀ ਝੋਟਾਂ ਜਿਹੜੇ ਹੀਫਰ ਝੋਟੀਆਂ ਧਨੌਲੇ ਮੇਲੇ ਤੋਂ ਜਿਹੜੇ ਨੰਬਰ ਉਹ ਲੱਗ ਚੁੱਕੇ ਨੇਗੇ। ਤਕਰੀਬਨ ਸਾਰਾ ਝੋਟਾ ਲਾਈਨ ਆਪਣੇ ਹੀ ਹੈ ਜੀ। ਫੁੱਲ ਵੱਜਣੇ ਸ਼ੁਰੂ ਹੋ ਗਏ, ਜਿਵੇਂ ਜਿਵੇਂ ਕੱਟੀਆਂ ਮੰਨ ਕੇ ਚਲੋ ਇੱਥੋਂ ਫੁੱਲ ਵੱਜੀ ਜਾਣਗੇ ਹਨਾ। ਦੇਖ ਸਕਦੇ ਹੋ ਜਿਵੇਂ ਪਹਿਲੇ ਨੰਬਰ ਵਾਲੇ ਫੁੱਲ ਵੱਜ ਗਿਆ, ਇੱਧਰ ਦੋ ਨੰਬਰ ਵਾਲੀ ਆ, ਇੱਧਰ ਫਰੰਗੀ ਆਪਣਾ ਮਿੱਤਰ ਭਰਾ ਹੈ। ਲਓ ਆਹ ਝੋਟਾਂ ਨੇ ਜੀ, ਇਹ ਝੋਟਾਂ ਦੇ ਫੁੱਲ ਵੱਜਣੇ ਸ਼ੁਰੂ ਹੋ ਗਏ। ਜਿਵੇਂ ਜਿਵੇਂ ਝੋਟਾਂ ਜਿੱਤ ਕੇ ਬਾਹਰ ਆਈ ਜਾਂਦੀਆਂ, ਤੁਹਾਡੇ ਬਾਈ ਨਾਲ ਗੱਲਬਾਤ ਕਰਾਂਗੇ ਕਿਹੜੇ ਝੋਟਾਂ ਕਿਹੜੇ ਨੰਬਰ ਤੇ ਲੱਗੀਆਂ ਗਈਆਂ। ਹੁਣ ਨੀਲੀ ਰਾਵੀ ਦੇ ਵਿੱਚ ਦੋਵਾਂ ਕੈਟਾਗਰੀ 'ਚ ਮੁਕਾਬਲੇ ਹੋ ਕੇ ਹਟੇ ਜੀ। ਸੋ ਵੀਡੀਓ ਪੂਰੀ ਦੇਖਿਓ, ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ ਤੇ ਹੋਰ ਆਈਆਂ ਵੀਡੀਓ ਦੇਖਣ ਵਾਸਤੇ ਸਾਡੇ Bhag Singh farm YouTube channel, Facebook page ਤੇ ਇੰਸਟਾਗ੍ਰਾਮ ਪੇਜ, ਤਿੰਨੋਂ ਥਾਵਾਂ ਤੇ ਵੱਧ ਤੋਂ ਵੱਧ ਲਾਈਕ ਫੋਲੋ ਸਬਸਕ੍ਰਾਈਬ ਕਰ ਲਿਆ ਕਰੋ। ਸੋ ਬਾਕੀ ਮੈਂ ਇੱਧਰ ਦੇਖੋ ਜੀ, ਪਹਿਲੇ ਨੰਬਰ ਝੋਟੀ ਆ ਚੁੱਕੀ ਹੈਗੀ। ਇਹਨਾਂ ਸਾਰੇ ਬਾਈ ਨਾਲ ਆਪਾਂ ਕੱਲੇ ਬਾਈ ਨਾਲ ਗੱਲਬਾਤ ਕਰਾਵਾਂ ਵੀ ਕਿਹੜੇ ਕਿਹੜੇ ਸਾਹ ਦੇ ਨੇ ਆ, ਕੀ ਗੱਲਬਾਤ ਹੈ।
ਆਇਆਂ ਨੂੰ
ਪੁੱਤ ਆਈ ਨਾ ਪਰ ਥੋੜੀ ਨਿਸ਼ਾਨ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ,
ਤੇ ਪਹਿਲਾਂ ਤੁਹਾਨੂੰ ਸਾਰੀ ਟੀਮ ਨੂੰ ਵਧਾਈਆਂ ਜੀ।
ਤੁਹਾਨੂੰ ਤੁਹਾਨੂੰ ਬਹੁਤ ਬਹੁਤ ਵਧਾਈਆਂ
ਬਹੁਤ ਬਹੁਤ
ਤੇ ਕਿਹੜੇ ਨੰਬਰ ਲੱਗਿਆ ਝੋਟੀ ਤੇ ਆਪਣਾ?
ਜੀ। ਇਹ ਤੀਜਾ ਨੰਬਰ ਆ ਗਿਆ।
ਤੀਜਾ ਨੰਬਰ ਲੱਗਿਆ ਜੀ। ਆਹ ਫਰੰਗੀ ਹੈਗਾ ਬਾਈ, ਜਮਨੈਲ ਆਪਣੇ ਆ ਗਏ।
ਇਹ ਫਰੰਗੀ ਵੀਰ ਦੀ ਕੱਟੀ, ਇਹਦੀ ਮਿਹਨਤ ਬੋਲੀ ਆ ਜੀ ਅੱਜ।
ਅੱਛਾ ਜੀ,
ਆ ਮੇਰੇ ਗੁਰੂ ਕਰਕੇ ਹੀ ਆ ਜੀ।
ਨਹੀਂ ਜੀ, ਗੁਰੂ ਨੇ ਅਸੀਂ ਭਰਾ ਜੀ, ਤੇ ਇਹਨੂੰ ਆਪਾਂ ਸੇਧ ਦਿੱਤੀ ਸੀਗੀ।
ਚਲੋ ਸਾਰੇ ਭਰਾ
ਸਹੀ
ਠੀਕ ਹੈ ਜੀ।
ਇਹ ਕੱਟੇ ਕੱਟੀਆਂ ਦੂਜੇ ਖਰੀਦਦਾ ਜਿਹੜੇ ਉਹ ਮਾੜੇ ਹੁੰਦੇ ਆ।
ਗੱਲ ਆ ਜੀ,
ਮੈਂ ਕਿਹਾ ਫਰੰਗੀ ਲਾਈਨ ਤੇ ਆ ਜਾ, ਇੱਕ ਦਿਨ ਇੱਕ ਦਿਨ ਨਾਮ ਬਣੂਗਾ ਤੇਰਾ। ਤੇ ਅੱਜ ਵੇਖ ਲਓ ਮਿਹਨਤ ਦਾ ਮੁੱਲ ਮੋੜਿਆ ਕਿ ਨਹੀਂ ਮੋੜਿਆ?
ਪਰ ਬਾਈ ਕਦੇ ਕਦੇ ਸੋਚਿਆ ਹੀ ਨਹੀਂ ਸੀ ਇੱਕ ਗੱਡੀਆਂ ਵਾਲੇ ਦੇ ਮੁੰਡੇ ਹੋ ਕੇ ਵੀ, ਪਰ ਬਾਈ ਦਰਸ਼ਨ ਨੇ ਇਸ ਲਾਈਨ ਤੇ ਲਿਆ ਕੇ।
ਤੇ ਮੈਂ ਕਿਹਾ ਫਰੰਗੀ ਕੰਮ ਨਹੀਂ ਚੰਗਾ ਉਹ ਜਿਹੜਾ ਤੂੰ ਕਰਦਾ, ਮੈਂ ਕਿਹਾ ਇੱਧਰ ਆ ਜਾ ਮੇਰੇ ਵਾਲੀ ਲਾਈਨ 'ਚ।
ਵੀ ਕਰਨਾ ਚੰਗਾ ਹੀ ਕਰੀਏ ਜੀ
ਬਹੁਤ ਧੰਨਵਾਦ ਤੁਹਾਡਾ,
ਮੈਂ ਕਿਹਾ ਚੰਗਾ ਕੰਮ ਕਰ।
ਮਾੜਾ ਹੀ ਆਪਾਂ
ਤੇ ਆਹ ਵੇਖ ਲਓ ਅੱਜ ਮਿਹਨਤ ਬੋਲਦੀ ਫਰੰਗੀ ਦੀ।
ਵੀਰੇ। ਕਿਹੜੇ ਬੋਲ
ਸ਼ੁਕਰ ਹੈ ਯਾਰ, ਸ਼ੁਕਰ
ਤੇ
ਦੀ ਹੈ ਇਹ?
ਹੈ ਰੱਬ ਦਾ, ਸ਼ੁਕਰ।
ਇਹ ਬਾਬਰ ਟੂ ਦੀ ਆ ਜੀ।
ਇਹ ਬਾਬਾ ਟੂ ਦੀ ਆ ਗਈ ਤੇ ਬਾਈ ਫਰੰਗੀ ਕੋਲੇ ਕਾਲੀ ਵਾਲਾ ਪਿੰਡ ਆ ਗਿਆ।
ਹਾਂਜੀ ਹਾਂਜੀ
ਹਾਂਜੀ ਠੀਕ ਹੈ, ਠੀਕ ਹੈ।
ਹਾਂਜੀ, ਕਾਲੀਏ ਵਾਲਾ ਜੀ। ਆਹ ਬੱਚਿਆਂ ਦੀ ਮਿਹਨਤ ਬੋਲਦੀ ਬੜੀ, ਇਹਨਾਂ ਨੂੰ ਪਿਆਰ ਕਰਦੇ ਇਹਨੂੰ। ਤੇ ਅੱਜ ਇਹਨਾਂ ਸਾਰਿਆਂ ਦੀ ਮਿਹਨਤ।
ਸਾਰੇ ਮਿੱਤਰ ਭਰਾ ਇਹਨਾਂ ਦੇ ਪਿੰਡ ਦੇ
ਇਹ ਪਿੰਦਾ ਬੂਈਆਂ ਵਾਲਾ ਮੁੰਡਾ ਸਾਡਾ ਦੋਸਤ, ਤੇ ਬਹੁਤ ਮਿਹਨਤ ਹੈ ਇਹਦੀ ਵਿਚਾਰੇ ਦੀ।
ਨਹੀਂ ਨਹੀਂ ਇਹਦੀ ਬਾਈ ਬਹੁਤ ਮਿਹਨਤ ਸੀ ਬੰਦੇ ਦੀ। ਬਾਕੀ ਇੱਕ ਤੁਹਾਨੂੰ ਹੋਰ ਦੱਸਦਾ ਬਾਈ, ਇਹ ਜਿਹੜਾ ਸੇਲ ਪਰਚੇਜ ਦਾ ਕੰਮ ਵੀ ਕਰਦਾ ਨਾ ਬੰਦਾ ਇਹ ਸਾਡਾ, ਟੌਪ ਦੇ ਜਾਨਵਰ ਲੈਂਦਾ।
ਤੇ ਹਾਂ ਹਾਂ,
ਮੈਂ ਤਾਂ
ਇਹਦੀ ਹੁਣ ਜਿਹੜੀ
ਬਹੁਤ ਸੋਹਣਾ।
ਕੱਟੀ ਲੈ ਕੇ ਆਇਆ ਸੀਗਾ, ਜਿੱਦਾਂ ਮੈਂ
ਹੂੰ
ਦੂਜੀ, ਹਾਂ,
ਕੱਟੀ ਲੈਣ ਗਿਆ ਸੀ ਮੈਂ ਕਿਹਾ ਸੀ, ਮੈਂ ਕਿਹਾ ਸਾਹਬ ਮੈਂ ਕਿਹਾ ਕੋਈ ਨਾ ਕੋਈ ਕਰੂ ਤੇਰੀ ਪੱਕਾ ਹੀ ਹੈ।
ਬਾਈ ਵੀ ਲੱਗਿਆ।
ਕਹਿੰਦਾ ਪੱਕੀ ਗੱਲ ਹੈ।
ਇਹਦੀ ਕੱਟੀ ਇੱਕ ਹੋਰ ਪੰਜਵੇਂ ਨੰਬਰ ਤੇ ਲੱਗ ਗਈ ਆ।
ਹਾਂ ਹਾਂ, ਨਹੀਂ ਬਹੁਤ ਸੋਹਣਾ,
ਦੋ ਪੋਜੀਸ਼ਨਾਂ ਇਹ ਬੰਦਾ ਅੱਜ ਲੈ ਗਿਆ, ਇਹਦੀ ਮਿਹਨਤ ਬੋਲੀ ਆ।
ਦੁੱਗਣੀ ਵਧਾਈ ਹੋਈ ਫਿਰ ਤੈਨੂੰ।
ਹਾਂ ਬਹੁਤ ਸੋਹਣਾ ਕੰਮ ਕਰਦਾ ਇਹ।
ਹਾਂ,
ਏਰੀਏ ਦੇ ਵਿੱਚ
ਤੇ ਆਏ ਨਹੀਂ ਇਹ ਆਏ ਨਾ ਹੋਊਗਾ ਵੀ ਕੱਲ ਨੂੰ
ਇਹ ਦੁਆਵਾਂ ਤੁਹਾਡੀਆਂ ਭਰਾਵਾਂ ਦੀਆਂ ਬਾਈ।
ਬਹੁਤ ਵਧੀਆ, ਸਾਫ ਸੁਥਰਾ ਕੰਮ ਗਲਤ ਨਹੀਂ
ਕੋਈ ਕੱਟੀ ਲੈਣ ਆਵੇ, ਗਲਤ ਨਹੀਂ ਦਿੰਦਾ ਇਹ।
ਗਲਤ ਨਹੀਂ ਦਿੰਦਾ।
ਹੁੰਦਾ।
ਇਹਨੂੰ ਮੇਰਾ ਕਿਹਾ ਹੋਇਆ, ਮੈਂ ਕਿਹਾ ਮਾੜੀ ਨਾ ਦੇ, ਪੰਜ ਹਜ਼ਾਰ ਵੱਧ ਲੈ ਲਈ ਅਗਲੇ ਤੋਂ, ਵੀ ਇਹ ਨਾ ਹੋਵੇ ਘਰੇ ਜਾ ਕੇ ਅਗਲਾ ਗਾਲਾਂ ਕੱਢੇ ਤੈਨੂੰ, ਵੀ ਪੰਜ ਹਜ਼ਾਰ ਰੁਪਇਆ ਵੱਧ ਲੈ ਲਈ ਠੋਕ ਕੇ।
ਆ ਬਾਈ ਦਰਸ਼ਨ ਦੀ ਮਿਹਰਬਾਨੀ, ਧੰਨਵਾਦ ਹੈ ਜਿਹੜਾ ਇੱਥੋਂ ਤੱਕ ਸਾਨੂੰ ਲਿਆਂਦਾ ਬਾਈ
ਨਹੀਂ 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 ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਗੱਲ ਨਹੀਂ।
ਠੀਕ ਹੈ, ਗੇੜਾ ਕਢਾ ਦੇ ਬਾਈ ਪਹਿਲਾਂ
ਆ ਜਾਓ ਜੀ, ਆ ਜਾਓ, ਆ ਜਾ,
ਜੀ। ਬਾਈ
ਕਢਾ ਲਈਏ ਆਪਾਂ ਬਾਬਾ ਟੂ ਦੀ ਝੋਟੀ।
ਆ ਜਾਓ, ਲਓ ਆ ਪੁੱਤ ਓਏ, ਆ ਆ ਜਾ, ਆ ਜਾ, ਆ ਜਾ ਪੁੱਤ ਓਏ,
ਬਾਈ ਵੀਰ ਆਪਣਾ ਮਿੱਤਰ ਪਿਆਰਾ ਤੀਜੇ ਨੰਬਰ ਤੇ ਝੋਟੀ।
ਬਸ ਆ ਜਾ ਪੁੱਤ।
ਹੋਰ ਵੀ ਪ੍ਰਾਈਸ ਕੰਪੀਟੀਸ਼ਨ ਆਪਣੇ ਆਪਣੇ ਕੋਲ ਪਾਏ ਹੋਣਗੇ ਆਪਾਂ।
ਆਪਣੇ ਕੱਟੀ ਅੱਗੇ ਵੀ ਇੱਕ ਨੰਬਰ ਤੇ ਆ ਗਈ, ਬਾਬਰ ਟੂ ਦੀ ਕੱਟੀ ਅੱਗੇ ਵੀ ਆ ਗਈ ਨੰਬਰ ਤੇ।
ਬਾਬਰ ਟੂ ਵੀ ਇੱਥੋਂ ਆਇਆ ਵਾ ਨਾ? ਅੱਛਾ, ਚਲ ਵਧਾਈਆਂ ਤੁਹਾਨੂੰ ਫਿਰ।
ਹਾਂ, ਬਾਬਰ ਟੂ ਬਹੁਤ ਰਿਜ਼ਲਟ ਟੌਪ ਆ ਯਾਰ। ਆਪਾਂ ਹੁਣ ਰਸੀਦਾਂ ਪਿੰਡ ਦੇਤਾ ਬਾਈ ਨੂੰ, ਤੇ ਬਹੁਤ ਸੋਹਣਾ ਝੋਟਾ ਸੌਂਦਾ ਜੀ, ਤੇ ਬੱਚੇ ਬਹੁਤ ਟੌਪ ਆਉਂਦੇ ਆ ਜੀ।
ਠੀਕ ਹੈ, ਠੀਕ ਹੈ। ਆਪਣਾ ਨੰਬਰ ਬੋਲਿਓ ਮਾੜਾ ਜਿਹਾ
ਮੇਰਾ ਨੰਬਰ ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਇਕਵੰਜਾ ਪਚਵੰਜਾ ਨੰਬਰ ਆ ਮੇਰਾ, ਪਿੰਡ ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ।
ਜੀ, ਕਿਉਂਕਿ ਵੈਸੇ ਤਾਂ ਸਾਰੇ ਭਰਾ ਜਾਣਦੀ ਆ, ਪਰ ਫਿਰ ਵੀ ਕੋਈ ਭਰਾ ਮਿੱਤਰ ਦਾ ਕੋਈ ਰਾਏ ਸਲਾਹ ਮਸ਼ ਕੋਈ ਗੱਲਬਾਤ ਕਰਨੀ ਹੈ ਨਾ ਤਾਂ ਕਰ ਸਕਦਾ ਤੁਹਾਡੇ ਨਾਲ।
ਹਾਂ ਸਰਦਾਰ ਸਰਦਾਰ ਦਰਸ਼ਨ ਸਿੰਘ ਮੇਰਾ ਨਾਂ। ਹਾਂਜੀ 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 ਕਰ ਹਾਂਜੀ ਹਾਂਜੀ ਧੰਨਵਾਦ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਤੁਹਾਨੂੰ ਤੁਹਾਨੂੰ ਸਾਰੇ ਬਈ ਪਰਿਵਾਰ ਨੂੰ, ਸਾਰੇ ਮਿੱਤਰਾਂ ਨੂੰ ਬਹੁਤ ਵਧਾਈਆਂ ਫਿਰ। ਲਓ ਦੇਖ ਲਓ ਜੀ, ਦੇਖ ਸਕਦੇ ਹੋ। ਲਓ ਜੀ, ਇੱਕ ਆਹ ਝੋਟੀ ਦੇ ਫੁੱਲ ਵੱਜਿਆ, ਇਹ ਵੀਰਾਂ ਨਾਲ ਆਪਾਂ ਗੱਲਬਾਤ ਕਰਾਉਣਾ ਹੈਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਨੂੰ ਮੁਬਾਰਕਾਂ, ਵਧਾਈਆਂ ਤੁਹਾਨੂੰ ਸਾਰੇ ਭਰਾਵਾਂ ਨੂੰ।
ਵਧਾਈਆਂ, ਵਾਧੂ ਵਾਧੂ ਵਧਾਈਆਂ ਤੁਹਾਨੂੰ।
ਕਿਹੜੇ ਨੰਬਰ ਤੇ ਕੱਟੀ ਲੱਗੀ ਆ?
ਦੂਜੇ ਨੰਬਰ ਤੇ ਲੱਗੀ ਹੈ।
ਦੂਜੇ ਨੰਬਰ ਤੇ ਲੱਗੀ। ਜੇ ਆਪਾਂ ਗੱਲ ਕਰੀਏ ਇਹਦੇ ਪਿਓ ਦੀ, ਕਿਹੜੇ ਪਿਓ ਦੀ ਕੱਟੀ ਆ ਇਹ?
ਇਹ ਬਿੱਲਾ ਨੇਤਰ ਜੀ, ਘੁਮਿਆਰੇ ਦਾ ਸਾਨ, ਹਾਂ, ਬਸਤੀ ਭਾਗਸਰ ਵਾਲੇ ਦੀ ਬਲੱਡ ਲਾਈਨ ਹੈ ਜੀ, ਅੰਕਲ ਪੱਪੂ ਸੰਧੂ।
ਬਿੱਲਾ ਨੇਤਰ ਘੁਮਿਆਰ ਵਾਲਾ ਸਾਹਣਾ ਜੀ। ਹਾਂ ਹਾਂ ਹਾਂ, ਮੈਂ ਸਿੱਧੀ ਬਿੱਲੇ ਨੇਤਰ ਦੀ ਹੈ। ਹਾਂ ਹਾਂ, ਕਈ ਵਾਰ ਕੋਈ ਉਹਦਾ ਅੱਗੇ ਕੱਟਾ ਹੁੰਦਾ, ਉਸ ਤਰ੍ਹਾਂ ਨਹੀਂ।
ਹਾਂਜੀ, ਬਿੱਲੇ ਨੇਤਰ ਦੀ ਡਾਇਰੈਕਟ। ਹਾਂਜੀ
ਤੇ ਇਹ ਦੋ ਦੰਦ ਕੈਟਾਗਰੀ ਚ ਪਾਈ ਸੀ ਨਾ ਆਪਾਂ ਇਹ?
ਹਾਂਜੀ, ਦੋ ਦੰਦ ਜੀ।
ਦੋ ਦੰਦ ਕੈਟਾਗਰੀ ਚ ਪਾਈ ਸੀ, ਦੂਜਾ ਨੰਬਰ ਲੱਗਿਆ। ਤੇ ਮੇਲੇ ਤੇ ਕਿਹੜੀ ਵਾਰ ਆਇਆ? ਪਹਿਲੀ ਵਾਰ ਇਸ ਤੋਂ ਪਹਿਲੇ ਵੀ?
ਉਦੋਂ ਪਹਿਲਾਂ ਵੀ ਬਹੁਤ ਵਾਰ ਆਏ
ਨਹੀਂ, ਬਹੁਤ ਵਾਰੀ ਆਇਆ।
ਕਿੰਨੇ ਕਰੀ ਪਸ਼ੂ ਪਾਏ ਲਗਭਗ?
ਇਹ ਪਹਿਲਾਂ ਖੀਰੀਆਂ 'ਚ ਇੱਥੇ ਆਈ ਸੀ।
ਅਸੀਂ, ਦਸ ਪੰਦਰਾਂ ਵਾਰਾਂ ਪਾਏ ਆ ਜੀ ਪਸ਼ੂ।
ਅੱਛਾ, ਪਿਛਲੇ ਖੀਰੇ ਇਹ ਖੀਰੇ ਜਾਈ ਕੱਟੀ ਉਹ ਜਿੱਤੀ ਸੀ ਇਹ?
ਹਾਂਜੀ,
ਹਾਂਜੀ, ਉਦੋਂ ਵੀ ਪੋਜੀਸ਼ਨ ਤੇ ਆਈ ਸੀ।
ਕਿਹੜੇ ਜਨਮ ਉਦੋਂ?
ਉਦੋਂ ਪੰਜਵੇਂ ਨੰਬਰ ਤੇ ਆਈ ਸੀ ਚੜੈਕ ਜੀ।
ਉਦੋਂ ਪੰਜਵਾਂ ਨੰਬਰ ਚੜੇ ਇੱਕ ਦੋ ਖੀਰੀਆਂ ਚੋਂ, ਹੁਣ ਦੋ ਦੰਦ ਚੋਂ
ਹਾਂਜੀ, ਤੇ ਧਨੌਲਾ ਨੌਵੇਂ ਨੰਬਰ ਜੀ।
ਧਨੌਲੇ ਵੀ ਆਈ ਨੌਵੇਂ ਨੰਬਰ।
ਇੱਥੋਂ ਖੀਰੀਆਂ ਚ।
ਹਾਂਜੀ ਹਾਂਜੀ
ਤੇ ਇਸ ਵਾਰ ਜਿੰਨੀ ਮਤਲਬ ਉਮਰ ਵੀ ਵੱਧ ਗਈ ਤੇ ਨੰਬਰ ਵੀ ਨੇੜੇ ਲੱਗ ਗਿਆ।
ਹਾਂਜੀ ਹਾਂਜੀ
ਹਾਂਜੀ, ਨੰਬਰ ਵੀ ਨੇੜੇ ਆ ਗਿਆ।
ਠੀਕ ਹੈ। ਤੇ ਨੀਲੀ ਰਾਵੀ ਤੇ ਸਪੈਸ਼ਲ ਪਸ਼ੂ ਆਪਣੇ?
ਹਾਂ ਹਾਂ, ਨੀਲੀ ਦੀਆਂ ਹੈ, ਮੋਹਰਾ ਵੀ ਹੈਗੇ ਜੀ ਪਸ਼ੂ, ਮੋਹਰਾ ਦੇ ਵੀ ਹੈਗੇ ਸਾਡੇ ਕੋਲ ਜੀ।
ਹਾਂਜੀ, ਮੁਰਾ ਦੀ ਵੀ ਆ।
ਹਾਂਜੀ।
ਠੀਕ ਆ, ਦੱਸੋ ਜੀ ਕੱਟੀ ਬਾਰੇ।
ਇਹ ਵੀਰ ਜੀ ਬਿੱਲੇ ਨੇਤਰ ਦੀ ਧੀ ਹੈ ਜੀ, ਠੀਕ ਹੈ ਨਾ ਜੀ?
ਹਾਂ ਜੀ ਜੀ। ਤੇ ਗੱਬਣਾ ਕੀਤੀ ਵੇ?
ਤੇ ਹਾਂਜੀ, ਗੱਭਣ ਹੈ, ਪੰਜਾਂ ਮਹੀਨਿਆਂ ਦੀ ਗੱਭਣ ਹੈ, ਛੇਵਾਂ ਮਹੀਨਾ।
ਕਿਹੜੇ ਤੋਂ ਗੱਬਣ ਕਰਾਤੀ ਗੱਬਣ? ਇਹ ਗੱਬਣ ਕੀ ਤੋਂ?
ਹਾਂਜੀ, ਇਹ ਡੈਮਡ ਤੋਂ ਜੀ।
ਡਾਇਮੰਡ ਹਰੀਕਾਂ ਵੱਲ ਤੋਂ ਗੱਬਣ ਹੈ।
ਹਾਂਜੀ, ਹਰੀ।
ਤੇ ਘਰ ਚ ਕਿੰਨੇ ਕੁ ਪਸ਼ੂ ਆਪਣੇ ਕੋਲ ਟੋਟਲ?
ਟੋਟਲ ਆਪਣੇ ਕੋਲੇ ਹੈਗੇ ਚਾਰ ਪੰਜ ਪਸ਼ੂ ਜੀ।
ਚਾਰ ਪੰਜ ਨੀਲੀ ਰਾਵੀ ਦੀ ਹੈਗੇ,
ਨਹੀਂ, ਵਿੱਚ ਮੋਹਰਾ ਦੇ ਵੀ ਹੈਗੇ ਜੀ।
ਜਣੀ ਰਲਵੇਂ ਮਿਲਵੇਂ ਪੰਜ ਸੱਤ ਪਸ਼ੂ ਰੱਖੇ ਹੋਏ ਜਿਵੇਂ ਆਮ ਘਰ ਰੱਖੇ ਹੁੰਦੇ ਆਪਣੇ, ਪੰਜ ਚਾਰ ਪਸ਼ੂ ਜਿਵੇਂ ਆਪਣੇ ਆਮ ਘਰੇ ਹੁੰਦੇ ਉਵੇਂ ਹੀ ਹੈਗੇ।
ਹਾਂਜੀ ਹਾਂਜੀ, ਸਾਹੀਵਾਲ ਵੀ ਆ ਤੇ ਆਪਣੇ ਕੋਲੇ।
ਠੀਕ ਆ, ਠੀਕ। ਮੇਲਿਆਂ 'ਚ ਕਿਆ ਸਾਲ ਹੋ ਗਏ ਤੁਹਾਨੂੰ?
ਸਾਨੂੰ ਅਸੀਂ ਤਾਂ ਜੀ ਦੋ ਹਜ਼ਾਰ ਸੱਤ ਤੇ ਲੱਗੇ ਆ ਜੀ।
ਅੱਛਾ,
ਹਾਂਜੀ, ਛੋਟੇ ਛੋਟੇ ਜੀ।
ਉਹ ਉਹ ਉਹਦੀ ਜਿੱਤ ਰਹੇ ਹੋ ਜਾਂ ਹੁਣ ਜਿੱਤ ਰਹੇ?
ਹਾਂਜੀ, ਜਦੋਂ ਮੁਕਤਸਰ ਮੇਲਾ ਹੁੰਦਾ ਸੀ ਨਾ ਜੀ ਮਾਘੀ ਦਾ, ਉਦੋਂ ਤਾਂ ਅਸੀਂ ਉੱਥੋਂ ਵੇਖਣ ਲੱਗੇ, ਜਦੋਂ ਖਲੀ ਖੁਲੀ ਵਰਗੇ ਜਾਂ ਵੱਡੇ ਯੁਵਰਾਜ ਵਰਗੇ ਉਹ।
ਹਾਂ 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 ਹਾਂ, ਠੀਕ ਠੀਕ।
ਇਹ ਜੀ ਹਜੇ ਤਾਂ ਦੋਂਦੀ ਹੈ ਜੀ ਆਪਣੀ। ਹਾਂਜੀ, ਸਵਾ ਕੁ ਦੋ ਸਾਲ ਹੋ ਗਏ।
ਦੋਂਦੀ ਆ, ਦੋ ਸਵਾ ਦੋ ਸਾਲ ਦੀ ਲਗਭਗ ਦੀ ਉਮਰ ਹੈ।
ਹਾਂ, ਸਵਾ ਕੁ ਦੋ ਸਾਲ ਜੀ ਲਗਭਗ।
ਠੀਕ ਹੈ, ਠੀਕ ਹੈ ਜੀ।
ਚੇਤ ਸਿੰਘ ਵਾਲਾ ਜੀ। ਹਾਂਜੀ, ਜ਼ਿਲ੍ਹਾ ਫਰੀਦਕੋਟ ਹੈ ਜੀ ਆਪਣਾ।
ਮੋਬਾਈਲ ਨੰਬਰ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ
ਮੋਬਾਈਲ ਨੰਬਰ ਬੋਲਿਓ ਆਪਣਾ। ਮੋਬਾਈਲ ਨੰਬਰ
ਉਨਾਨਵੇਂ ਛੇ ਸੌ ਬਿਆਸੀ ਉੱਨੀ ਸੱਤ ਪੈਂਹਠ ਜੀ।
ਜੀ। ਠੀਕ ਹੈ। ਪਿੰਡ ਕਿਹੜਾ ਬੋਲਿਆ ਸੀ?
ਚੇਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ ਆਪਣਾ ਜੀ।
ਜ਼ਿਲ੍ਹਾ ਫਰੀਦਕੋਟ। ਠੀਕ ਆ ਬਾਈ, ਧੰਨਵਾਦ ਤੁਹਾਨੂੰ ਤੇ ਤੁਹਾਨੂੰ ਬਾਰੇ ਸਾਰੇ ਭਰਾਵਾਂ ਨੂੰ ਬਹੁਤ ਮੁਬਾਰਕਾਂ।
ਹਾਂਜੀ, thank you sir.
ਤੋਰ ਕੇ ਦਿਖਾ ਦੇ ਭਰਾ ਕੱਟੀ। ਲਓ ਜੀ, ਕੱਟੀ ਦੋ ਨੰਬਰ ਵਾਲੀ ਹੈ ਜੀ ਇਹ। ਭਰਾ ਦੇਖ ਸਕਦੇ ਹੋ ਕਿ ਨੀਲੀ ਰਾਵੀ ਇੱਕ ਨਸਲ ਹੀ ਇੱਕ ਵੱਖਰੀ ਹੈ, ਕਿਉਂਕਿ ਇੱਕ ਤਾਂ ਪੰਜਾਬ ਦੀ ਤਾਂ ਇਹਦਾ ਮੋਹ ਵੱਧ ਹੁੰਦਾ ਗਾ, ਤੇ ਬਾਕੀ ਨਸਲ ਹੀ ਚੰਗੀ ਹੈ ਯਾਰ, ਇਹ ਸੋਹਣੀ ਬਹੁਤ ਨਸਲ। ਤੇ ਪੰਜ ਮਹੀਨੇ ਗੱਭਣ ਹੈ, ਨੀਲੀ ਰਾਵੀ ਦੋ ਝੋਟੀ, ਦੂਜਾ ਨੰਬਰ ਪ੍ਰਾਪਤ ਕੀਤਾ, ਬਿੱਲੇ ਨੇਤਰ ਦਿੱਤੀ ਹੈ ਜੀ ਇਹ। ਸੋ ਦੇਖ ਸਕਦੇ ਹੋ ਜੀ। ਤੇ ਦੂਆ ਤੁਹਾਨੂੰ ਪਹਿਲੇ ਨੰਬਰ ਵਾਲੀ, ਚੌਥੇ ਨੰਬਰ ਵਾਲੀ, ਜਿਵੇਂ ਜਿਵੇਂ ਬਾਈ ਟੱਕਰੀ ਨੇ। ਅੱਛਾ ਜੀ, ਵੀਰ ਕਹਿੰਦਾ ਇਹ ਮਾਂ ਵੀ ਪਹਿਲੇ ਨੰਬਰਾਂ ਤੋਂ ਹੁੰਦੀ ਰਹੇਗੀ।
ਇਹਦੀ ਮਾਂ ਬਟਾਲੇ, ਇਹਦੀ ਮਾਂ ਪਹਿਲੇ ਪੰਜਵੇਂ ਨੰਬਰ ਤੇ ਆਈ ਸੀਗੀ। ਸੋ ਦੇਖ ਸਕਦੇ ਹੋ ਜੀ। ਲਓ ਜੀ, ਇਹ ਕੱਟੀ ਜੀ ਪਹਿਲੇ ਨੰਬਰ ਤੇ। ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਕਿਹੜੇ ਪਿੰਡ ਤੋਂ ਆਏ ਆਪਾਂ?
ਢੰਡੀਆਂ ਦਾ ਮੁੱਦ
ਪਿੰਡ ਆਪਣਾ ਕਿਹੜਾ ਜੀ?
ਮੁੱਦ ਕੀ ਵੀਰੇ?
ਮੁੱਦ ਕੀ ਜੀ।
ਮੁੱਦਕੀ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਇਸ ਝੋਟੀ ਦੇ ਬਾਪ ਦੀ, ਬਾਪ ਕਿਹੜਾ ਦਾ ਜੀ?
ਹਾਂਜੀ, ਕਿਹੜਾ ਜੀ?
ਇਹਦਾ ਪਿਸਟਲ ਆ ਵੀਰੇ।
ਪੈਸਟ ਵਾਲਾ ਜੀ,
ਪਿਸਟਲ ਜਿਹੜਾ ਬਾਈ ਗੋਰੇ ਝੰਡੇ ਵਾਲੇ ਕੋਲ
ਹਾਂਜੀ ਹਾਂਜੀ,
ਗੋਰੇ ਕੋਲੇ ਜੀ।
ਹੈਗਾ।
ਗੋਰੇ ਢੰਡਿਆਂ ਦੇ।
ਤੇ ਅੱਗੇ ਹੁਣ ਗੱਭਣ ਵੀ ਕਰਵਾਤੀ ਹੋਏ
ਨਾ ਪੁੱਤ ਨਾ,
ਹਾਂਜੀ, ਸਮੁੰਦਰ ਤੋਂ ਉਹ ਵੀ ਉੱਥੋਂ ਦੀ ਕੋਲ।
ਉਹ ਵੀ ਬਾਈ ਗੋਰੇ ਕੋਲ ਹੀ ਹੈ ਨਾ, ਸਮੁੰਦਰ ਤੋਂ ਅੱਗੇ।
ਕਿਉਂਕਿ ਬਾਈ ਅਸੀਂ ਇੱਕੋ ਹੀ ਗਰੁੱਪ ਆ ਸਾਰੇ, ਉਹ ਆਪ ਦਾ ਦੇਖ ਕੇ।
ਟੀਮ ਮੈਂਬਰ ਹੀ ਹੋ
ਹਾਂਜੀ ਹਾਂਜੀ।
ਸਾਡਾ ਵੀਰੇ ਦੋ ਹਜ਼ਾਰ ਅੱਠ ਤੋਂ ਯਾਨੀ ਮੇਲੇ ਇਕੱਠੇ ਅਸੀਂ ਲੜਦੇ ਆਏ ਆ, ਯਾਨੀ ਜਦੋਂ ਸਾਡੇ ਪਸ਼ੂ ਇਕੱਠੇ ਹੁੰਦੇ ਆ, ਅੱਠ ਅੱਠ ਨੌ ਨੌ ਪਸ਼ੂ।
ਸਾਰੇ ਭਰਾ ਮਿੱਤਰ ਮਲਕ, ਟੀਮ ਵਰਕ ਜੀ। ਹਾਂਜੀ, ਠੀਕ ਆ, ਠੀਕ ਆ, ਦੇਖ ਸਕਦੇ ਹੋ ਜੀ।
ਹਾਂਜੀ,
ਤੇ ਦੋਵਾਂ ਦੀ ਲੜਾਈ ਸੀਗੀ। ਇਹ ਪਹਿਲਾਂ ਵੀ ਇਹ ਝੋਟੀ ਕਿਸੇ ਮੁਕਾਬਲੇ ਵਿੱਚ ਪਾਈ ਆਪਾਂ ਆਪਾਂ ਇਹ ਝੋਟੀ
ਨਹੀਂ ਵੀਰ,
ਨਹੀਂ ਵੀਰੇ, ਪਹਿਲਾਂ ਹੀ ਕੰਪੀਟੀਸ਼ਨ ਇਹਦਾ।
ਇਹ ਝੋਟੀ ਦਾ ਇਹ ਝੋਟੀ ਦਾ ਪਹਿਲਾ ਗਾ ਤੇ ਪਹਿਲੀ ਵਾਰ ਚ ਇਹ ਝੋਟੀ ਪਹਿਲੇ ਨੰਬਰ ਤੇ ਲੱਗੀ ਆ।
ਹਾਂ।
ਠੀਕ ਆ ਬਾਈ ਜੀ, ਤੁਹਾਨੂੰ ਧੰਨਵਾਦ ਜੀ, ਵਧਾਈਆਂ ਤੁਹਾਨੂੰ ਸਾਰੇ ਪਰਿਵਾਰ ਨੂੰ। ਇੱਕ ਵਾਰੀ ਤੋਰ ਕੇ ਦਿਖਾ ਦੇ ਬਾਈ ਕੱਟੀ, ਤੋਰ ਕੇ ਤੁਹਾਨੂੰ ਦਿਖਾ ਦਈਏ ਜੀ।
ਧੰਨਵਾਦ ਵੀਰ ਜੀ।
ਹਾਂ, ਕੋਈ ਗੱਲ ਨਹੀਂ। ਪਿਸਟਲ ਦੀ ਹੈ ਜੀ, ਦੇਖ ਸਕਦੇ ਹੋਗੇ, ਤੇ ਗੱਬਣ ਵੀ ਆ। ਤੇ ਥੱਲਿਓਂ ਆਰਡਰ ਦੀ ਜਿਹੜੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਸੁਨੱਖੀ ਜਿਹੜੀ ਝੋਟੀ ਤਿਆਰ ਹੋ ਰਹੀ ਆ, ਆਉਣ ਵਾਲੇ ਟਾਈਮ 'ਚ ਕਰਮ ਵਾਲੀ ਵਧੀਆ ਦੁੱਧ ਨੂੰ ਤਿਆਰ ਹੋਣੀ ਹੈਗੀ। ਤੇ ਬਾਕੀ ਅੱਗੇ ਮਿਹਨਤ ਆ ਬਾਈ ਦੀ। ਪਿਸਟਲ ਬੁੱਲ ਦਿੱਤੀ ਹੈ ਜੀ, ਗੋਰੇ ਝੰਡੇ ਵਾਲੇ ਕੋਲੇ ਬੁੱਲ ਹੈਗਾ। ਅੱਗੇ ਉਸੇ ਦੇ ਬੁੱਲ ਤੋਂ ਇਹ ਗੱਭਣ ਹੈ, ਪਹਿਲੇ ਨੰਬਰ ਤੇ ਲੱਗੀ ਆ। ਸੋ ਦੇਖ ਸਕਦੇ ਹੋ ਜੀ, ਇਹ ਸੀ ਨੀਲੀ ਰਾਵੀ ਦੋ ਦਾ ਮੁਕਾਬਲਾ। ਤੇ ਇੱਕ ਆਹ ਕੱਟੀ ਨੇ ਮੁਕਾਬਲਾ ਜਿੱਤਿਆ ਜੀ। ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਵੀਰੇ ਤੁਹਾਨੂੰ ਮੁਬਾਰਕਾਂ, ਤੁਸੀਂ ਮੇਲੇ 'ਚ ਭਾਗ
ਹਾਂਜੀ,
ਤੁਹਾਨੂੰ ਵੀ ਸਵਾ ਵਧਾਈਆਂ ਜੀ।
ਲਿੱਤਾ ਤੇ ਜਿੱਤੇ ਵੀ ਹਨਾ।
ਰਿਜ਼ਲਟ ਆ ਚੁੱਕਿਆ ਦੋ ਦੰਦ ਝੋਟੀ ਵਾਲਾ
ਤੇ ਜੇ ਆਪਾਂ ਗੱਲ ਕਰੀਏ, ਇਹ ਕਿਹੜਾ ਨੰਬਰ ਦਾ ਕੱਟੀ ਤੇ ਲੱਗਿਆ ਹੈਗਾ?
ਅੱਠਵਾਂ ਨੰਬਰ ਜੀ।
ਬੁੱਕਾ ਵਾਲੇ ਰਿੰਗ ਦੇ ਵਿੱਚ, ਤੇ ਬਾਰਾਂ
ਅੱਠਵਾਂ ਨੰਬਰ ਲੱਗਿਆ, ਰੀਬਨ ਬੰਨਣਾ ਇਹ ਬਾਕੀ ਇਹਨਾਂ ਦਾ।
ਹਾਂਜੀ ਹਾਂਜੀ।
ਤੇ ਇਹ ਕਿਹੜੇ ਪਿਓ ਦੀ ਆ ਗਈ ਬੁੱਲ, ਕਿਹੜਾ ਦਾ ਪਿਓ?
ਸੌ ਛਿਹੱਤਰ ਨੰਬਰ ਟੋਕਰਾ ਜਿਹੜੀ ਝੋਟੀ ਆ ਉਹਨੂੰ ਅੱਗੇ ਲੈ ਕੇ ਆਇਆ ਜਾਵੇ।
ਇਹ ਲਾਹੌਰੀਏ ਬੁੱਲ ਦੀ ਹੈ ਜੀ।
ਲਾਹੌਰੀ ਬੁੱਲ ਦੀ। ਲਾਹੌਰੀ ਬੁੱਲ ਦਾ ਆਪਣੇ ਕੋਲ ਜੁਗਨੂ ਬੁੱਲ ਆ ਜੀ, ਉਹ ਵੀ ਚਾਰ ਪੰਜ ਮੇਲਾ ਚੈਂਪੀਅਨ ਆ ਜੀ, ਦੇਖ ਸਕਦੇ ਹੋ।
ਬਾਰਾਂ ਸੌ ਛਿਹੱਤਰ ਨੰਬਰ ਇਹ ਫਸਟ ਪੋਜੀਸ਼ਨ ਹਾਸਲ ਕੀਤੀ ਇਹਨੇ।
ਲਾਹੌਰੀ ਬੁੱਲ ਦਾ ਰਿਜ਼ਲਟ ਜਿਹੜਾ ਬਾਕਮਾਲ ਮਿਲਦਾ ਹੈਗਾ। ਇਹਦੀ ਮਾਂ ਨੀਲੀ ਰਾਵੀ ਸੀਗੀ।
ਹਾਂਜੀ, ਮਾਂ ਇਹਦੀ ਨੀਲੀ।
ਤੇ ਸੈਕੰਡ ਵਾਲੀ ਹੈਗੀ ਆ ਦੋ ਸੌ ਛਿਆਲੀ ਨੰਬਰ ਟੋਕਰਾ,
ਤੇ ਇਹ ਇਹ ਤੋਂ ਪਹਿਲਾਂ ਕਿਸੇ ਹੋਰ ਮੁਕਾਬਲੇ 'ਚ ਪਾਈ ਆਪਾਂ ਕੱਟੀ? ਇਹ ਪਹਿਲੀ ਵਾਰੀ ਆਈ ਹੈ, ਤੁਸੀਂ ਵੀ ਪਹਿਲੀ ਵਾਰੀ ਆਏ ਹੋਗੇ?
ਨਾ, ਪਹਿਲੀ ਵਾਰ ਆਈ। ਨਾ, ਅਸੀਂ ਦੂਜੀ ਵਾਰੀ।
ਦੋ ਸੌ ਛਿਆਲੀ ਨੰਬਰ
ਪਹਿਲਾਂ ਕੀ ਲੈ ਕੇ ਆਏ ਹੋਗੇ?
ਪਹਿਲਾ ਸਾਹਣ ਜਿੱਤਿਆ ਹੈ ਜੀ ਆਪਣਾ ਚੜਿੱਕ ਤੋਂ,
ਟੋਕਨ ਨੰਬਰ ਦੋ ਸੌ ਛਿਆਲੀ।
ਜਿਹੜੇ ਇੱਕ ਦੋ ਕਿਹੜਾ ਸਾਹਣ ਸੀ ਆਪਣਾ?
ਕੋਹਿਨੂਰ ਕੋਹਿਨੂਰ ਚੂੜ ਚੱਕ ਵਾਲੇ ਦਾ ਜੀ, ਚੌਥੇ ਨੰਬਰ ਤੇ ਜੀ, ਚਾਰ।
ਉਹਦਾ ਬੱਚਾ ਸੀ ਆਪਣੇ ਕੋਲੇ ਚਾਰ ਦੰਦਾਂ ਦੇ ਵਿੱਚ।
ਹਾਂਜੀ, ਚਾਰ ਦੰਦ ਜੀ। ਹਾਂਜੀ,
ਠੀਕ ਹੈ, ਠੀਕ ਹੈ, ਉਹਦਾ ਬੱਚਾ ਸੀਗਾ। ਤੇ ਹੁਣ ਇਹਨਾਂ ਕੋਲ ਲਾਹੌਰੀ ਦੀ ਕੱਟੀ। ਕਿਹੜੇ ਪਿੰਡ ਕੋਲ ਸੀ ਆਪਣਾ?
ਸਜੂਮਾ ਪਿੰਡ ਜੀ, ਸੰਗਰੂਰ ਜ਼ਿਲ੍ਹਾ ਜੀ।
ਸਜੂਮਾ ਪਿੰਡ। ਕਿੱਥੇ ਹੈਗਾ? ਸੰਗਰੂਰ ਜ਼ਿਲ੍ਹੇ 'ਚ ਸਜੂਮਾ ਪਿੰਡ ਹੈਗਾ ਬਾਈ ਦਾ। ਤੇ ਆਉਣ ਵਾਲੇ ਸਮੇਂ ਫਿਰ ਹੁਣ ਭਾਗ ਲਿਆ ਕਰੋਗੇ?
ਹਾਂਜੀ ਵੀਰ ਜੀ, ਹਾਂਜੀ।
ਤੇ ਗੱਭਣ ਤਾਂ ਨਹੀਂ ਹੈਗੀ ਹੁਣ ਇਹ ਕਰਾਈ?
ਗੱਬਣਾ ਵੀਰੇ ਜੀ, ਤਿੰਨ ਮਹੀਨੇ ਦੀ।
ਕਿਹੜੇ ਤੋਂ ਕਰਾਤੀ
ਇਹ ਡੋਗਰ ਤੋਂ ਜੀ, ਡੋਗਰ ਸਾਹਣ ਤੋਂ ਜੀ।
ਹੈ? ਡੋਗਰੇ ਸੋਨਾ ਵਾਸਤੇ ਜਾ ਗਿਆ ਸ਼ਾਇਦ ਨਾ ਡੋਗਰ।
ਹਾਂਜੀ ਹਾਂਜੀ।
ਹਾਂ, ਚੰਗਾ ਸਾਹਣ ਉਹ ਵੀ। ਤੇ ਬਾਈ ਤੋਰ ਕੇ ਦਿਖਾ ਦੇ ਕੱਟੀ ਕਰੀ। ਲਓ ਦੇਖੋ, ਸਾਰੇ ਭਰਾ ਨਵੇਂ ਮੁੰਡਿਆ, ਸਾਰੇ ਭਰਾਵਾਂ ਨੂੰ ਵਧਾਈਆਂ ਗਈਆਂ। ਤੇ ਦੇਖ ਸਕਦੇ ਹੋ, ਜੇ ਕੋਈ ਭਰਾ ਇਹਨਾਂ ਦਾ ਮਿੱਤਰ ਪਿਆਰਾ ਆਪਣੇ ਚੈਨਲ ਨੂੰ ਦੇਖਦਾਗਾ ਤਾਂ ਭਰਾਵਾਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ ਜੀ। ਲਓ ਦੇਖੋ, ਆਹ ਕੱਟੀ ਹੈ ਲਾਹੌਰੀ ਦੀ ਤੇ ਅੱਠਵਾਂ ਨੰਬਰ ਲੱਗਿਆ ਕੱਟੀ ਨੂੰ। ਠੀਕ ਆ ਬਾਈ ਜੀ, ਧੰਨਵਾਦ ਤੁਹਾਨੂੰ ਬਹੁਤ ਬਹੁਤ ਮੁਬਾਰਕ ਤੁਹਾਨੂੰ ਸਾਰੇ ਭਰਾਵਾਂ ਨੂੰ।
ਧੰਨਵਾਦ ਵੀਰੇ, ਧੰਨਵਾਦ।
ਠੀਕ ਆ ਜੀ। ਸੋ ਇਹ ਸੀਗਾ ਜੀ ਦੋ ਅੰਦ ਨੀਲੀ ਰਾਵੀ ਦੇ ਵਿੱਚ ਜਿਹੜਾ ਫਾਈਨਲ ਮੁਕਾਬਲਾ, ਤੁਹਾਨੂੰ ਰਿਜ਼ਲਟ ਦਿਖਾਤੇ ਆਪਾਂ ਜੀ। ਬਾਕੀ ਦੇਖੋ ਰਿੰਗ ਖਾਲੀ ਹੋ ਗਿਆ ਕਿਉਂਕਿ ਪਸ਼ੂ ਉਹਦੇ ਚਵਾਈ ਦਾ ਸਮਾਂ ਹੋ ਗਿਆ, ਇਸ ਕਰਕੇ ਜਿੰਨੇ ਕੁ ਪਸ਼ੂ ਨੂੰ ਦਿਖਾਉਣ ਦੀ ਕੋਸ਼ਿਸ਼ ਪਹਿਲੇ ਤਿੰਨ ਚਾਰ ਨੰਬਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਸੋ ਇੰਨੀ ਕੁ ਵੀਡੀਓ ਸੀਗੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਆਉਣ ਵਾਲੇ ਜਿਹੜੀ ਵੀਡੀਓ, ਹਰ ਵੀਡੀਓ ਆਪਣੇ ਚੈਨਲ ਤੇ ਅਪਡੇਟ ਹੁੰਦੀ ਰਹਿਣੀ ਆ। ਸੋ ਧੰਨਵਾਦ ਜੀ।
ਤੀਜੇ ਨੰਬਰ ਤੇ ਹੈਗੀ ਆ ਦੋ।